ਸਾਰੇ ਛੋਟੇ ਵੀਰਾਂ ਨੂੰ ਬੇਨਤੀ ਕਰਦਾ ਕਿ ਧਾਰਮਿਕ ਭਾਵਨਾਵਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਇਓ। ਖੁੱਲੜਬਾਜੀ ਕਰਨ ਆਇਓ। ਦੇਖੋ ਤੁਸੀਂ ਕੀ ਇਹਦੇ ਟਰੈਕਟਰ ਦੇ ਪੂਰਾ ਇਹਨੂੰ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾਇਆ ਆ। ਇਹ ਇੱਕ ਖੇਤੀ ਦਾ ਔਜ਼ਾਰ ਆ ਵੀ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾ ਕੇ ਇਤੇ ਨਜਾਇਜ਼ ਖਰਚਾ ਕੀਤਾ ਆ। ਮੈਂ ਪੱਕਾ ਕਿ ਇਹਨੂੰ ਇਹਨੂੰ ਅਸੀਂ ਬੋਣ ਕਰਾਂਗੇ। ਔਰ ਮੈਨੂੰ ਇਹ ਲੱਗਦਾ ਕਿ ਮਿਨੀਮਮ ਇਹਨੂੰ 2.5 ਦੋ ਲੱਖ ਦੇ ਕਰੀਬ ਇਹਨੂੰ ਫਾਈਨ ਹੋਊਗਾ। ਸਤਿ ਸ਼੍ਰੀ ਅਕਾਲ ਜੀ ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਮੈਂ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਗੁਰਦੁਆਰਾ ਪੁਲਪੁਕਤਾ ਸਾਹਿਬ ਤੇ ਟਾਲੀ ਸਾਹਿਬ ਹੈਗੇ ਆ ਜਿਹੜੇ ਇੱਥੇ ਅੱਜ ਇਹਨਾਂ ਦੇ ਇੱਥੇ ਪ੍ਰੋਗਰਾਮ ਹੈ ਬਹੁਤ ਵੱਡਾ ਧਾਰਮਿਕ ਪ੍ਰੋਗਰਾਮ ਹੈਗਾ ਜੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਛੋਟੇ ਵੀਰਾਂ ਨੂੰ ਬੇਨਤੀ ਕਰਦਾ ਕਿ ਧਾਰਮਿਕ ਭਾਵਨਾਵਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਇਓ ਫੁੱਲੜਬਾਜੀ ਕਰਨ ਆਇਓ ਦੇਖੋ ਤੁਸੀਂ ਕੀ ਇਹਦੇ ਟਰੈਕਟਰ ਦੇ ਪੂਰਾ ਇਹਨੂੰ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾਇਆ ਆ ਇੱਕ ਖੇਤੀ ਦਾ ਉਜਾਰਿਆ ਖੇਤੀ ਦੇ ਨਾਲ ਰਿਲੇਟਡ ਇਹਨੂੰ ਹੈਗਾ ਆ ਇਹਨੂੰ ਤੁਸੀਂ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾ ਕੇ ਤੇ ਨਜਾਇਜ਼ ਖਰਚਾ ਕੀਤਾ ਆ ਮੈਂ ਬੇਨਤੀ ਕਰਦਾ ਆ ਕਿ ਇਹ ਇਹਨੂੰ ਅਸੀਂ ਬੋਰਡ ਕਰਾਂਗੇ ਔਰ ਮੈਨੂੰ ਇਹ ਲੱਗਦਾ ਕਿ ਮਿਨੀਮਮ ਇਹਨੂੰ 2.5 ਲੱਖ ਦੇ ਕਰੀਬ ਇਹਨੂੰ ਫਾਈਨ ਹੋਊਗਾ ਤੇ ਇਹ ਤੁਸੀਂ ਭਰਨ ਦੇ ਕਾਬਿਲ ਨਹੀਂ ਹੈਗੇ ਤੇ ਮੈਂ ਕਰਕੇ ਬੇਨਤੀ ਕਰ ਰਹੀ ਹਾਂ ਦਾ ਤੁਸੀਂ ਆਪਣੇ ਸਿਸਟਮ ਦੇ ਵਿੱਚ ਰਹਿ ਕੇ ਇਹਨੂੰ ਖੇਤੀ ਵਾਲਾ ਸਾਧਨਾ ਇਹਨੂੰ ਖੇਤੀ ਦੇ ਲਈ ਵਰਤੋ ਆਪਣੇ ਐਂਟਰਟੇਨਮੈਂਟ ਲਈ ਨਾ ਵਰਤੋ ਥੈਂਕ ਯੂ ਜੀ ਇਹ ਪਿੰਡ ਘਦਾਰੀ ਚੱਕਦਾ ਹੈ ਜੀ ਤੇ ਇਹ ਅਸੀਂ ਆ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਆਸੇ ਇੱਧਰ ਰੌਂਡ ਕਰਨ ਜਾ ਰਹੇ ਸੀਗੇ ਤੇ ਸਾਨੂੰ ਰਸਤੇ ਤੇ ਟੱਕਰਿਆ ਤੇ ਇਹਨੂੰ ਅਸੀਂ ਥਾਣੇ ਲਿਆ ਕੇ ਬੰਡ ਕੀਤਾ ਥੈਂਕ ਯੂ ਜੀ